ਸਾਹਿਬ ਰਾਮ ਰਾਮ,
ਰਾਮ ਰਾਮ ਅਨੁਰਾਗ ਜੀ, ਠੀਕ ਹੋ?
ਕੀ ਹਾਲ ਆ ਸਰ? ਕੀ ਹਾਲ ਆ ਜੀ?
ਬਸ ਕਿਰਪਾ ਅਨੁਰਾਗ ਜੀ। ਮੈਂ ਕਿਹਾ ਬੇਨਤੀ ਹੀ ਬੇਨਤੀ ਹੀ ਉਹ ਆਪਾਂ ਜਿੱਥੇ ਸੀ ਐਲ ਯੂ ਚੇਂਜ ਨਹੀਂ ਹੋਏ ਰੈਜ਼ੀਡੈਂਸ
ਹੋਰ ਸਰ? ਜੀ ਸਰ,
ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ।
ਜਨਾਬ ਦੀ ਆਵਾਜ਼ ਟੁੱਟਣ ਦੀ ਹੈ, ਆਵਾਜ਼ ਟੁੱਟਣ ਦੀ ਜਨਾਬ ਦੀ।
ਹੈਲੋ ਹੈਲੋ,
ਹਾਂਜੀ ਹਾਂਜੀ, ਹੁਣ ਥੋੜੀ ਕਲੀਅਰ ਹੋਈ ਹੈ, ਕਲੀਅਰ ਹੋਈ ਹੈ, ਕਲੀਅਰ ਹੋਈ ਹੈ।
ਮੈਂ ਕਿਹਾ ਜਿੱਥੇ ਰੈਜ਼ੀਡੈਂਸ਼ੀਅਲ ਏਰੀਏ 'ਚ ਕਮਰਸ਼ੀਅਲ ਕੰਮ ਚੱਲ ਰਿਹਾ, ਉਹਦਾ ਆਪਾਂ ਕੀ ਕੀਤਾ?
ਵੀ ਉਹਦੇ ਭਾਜੀ ਨੋਟਿਸ ਕੱਢੇ ਦੇ, ਕੱਲ ਫੇਰ ਇੱਕ ਹੋਰ ਨੋਟਿਸ ਕੱਢਣੇ, ਅੰਤਿਮ ਅੰਤਿਮ ਨੋਟਿਸ। ਉਸ ਤੋਂ ਬਾਅਦ ਜੋ ਵੀ ਸਾਡੀ ਆਪਣੇ ਚੇਅਰਮੈਨ ਸਾਹਿਬ ਜਾਂ ਐਕਸੀਅਨ ਸਾਹਿਬ, ਐਸਸੀ ਸਾਹਿਬ ਜੋ ਡਿਸੀਜਨ ਲੈਣਗੇ, ਜੇ ਉਹ ਕਹਿਣਗੇ ਤੋੜਨਾ ਤੇ ਅਸੀਂ ਅੱਗੇ ਹੋ ਕੇ ਤੋੜਦੇ ਨੇ, ਜੇ ਉਹਨਾਂ ਨੇ ਕਹਿਣਾ ਜੋ ਵੀ ਉਹਨਾਂ ਦਾ ਹੋਏਗਾ। ਕੱਲ ਕੱਲ
ਬੇਨਤੀ ਪਤਾ ਕੀ, ਦੇਖੋ ਇੱਕ ਬੰਦੇ ਬੰਨੇ ਕਮਰਸ਼ੀਅਲ ਸਾਢੇ ਤਿੰਨ ਲੱਖ ਰੁਪਏ ਦੀ ਜਗ੍ਹਾ ਲੈ ਕੇ ਅੱਜ ਹਨਾ, ਇੱਕ ਬੰਨੇ ਛੱਬੀ ਸਤਾਈ ਚਾਲੀ ਹਜ਼ਾਰ ਰੁਪਇਆ ਗੱਜ ਲੈ ਕੇ ਉੱਥੇ ਤੁਸੀਂ ਉਹ ਕੰਮ ਕਰ ਰਿਹਾ, ਕਮਰਸ਼ੀਅਲ ਕੰਮ ਕਰ ਰਿਹਾ, ਲੈਵਲ ਪਲੇਇੰਗ ਫੀਲਡ ਹੈਗਾ, ਠੀਕ ਆ ਨਾ?
ਬਿਲਕੁਲ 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 ਬਿਲਕੁਲ। ਹੂੰ ਹੂੰ ਨਹੀਂ ਨਹੀਂ, ਕੋਈ ਉਹ ਗਿੱਲ ਸਾਹਿਬ ਦੱਸਾਂ ਕੀ ਗੱਲ ਹੈ, ਗਿੱਲ ਸਾਹਿਬ ਇਹ ਨਾ ਬੜੇ ਮੇਰੇ ਹੁੰਦੇ ਤੋਂ ਪਹਿਲਾਂ ਹੀ ਆ, ਫੇਰ ਵੀ ਮੈਂ ਕਾਗਜ਼ੀ ਕਾਰਵਾਈ ਕੀਤੀ ਦੀ, ਕੱਲ ਅੰਤਿਮ ਨੋਟਿਸ ਦੇ ਦਈਏ ਕਿਸੇ ਨੂੰ ਵੀ ਦੇਣ ਤੋਂ ਪਹਿਲਾਂ।
ਇਹਨੂੰ ਇਹਨੂੰ ਸਹੀ ਤਰੀਕੇ ਨਾਲ ਕੀਤਾ ਜਾਏ। ਨਹੀਂ ਨਹੀਂ, ਕਿੰਨੇ ਕੁ ਨੋਟਿਸ ਚਲੇ ਗਏ ਇਹਨਾਂ ਨੂੰ ਜਿਹੜਾ ਅੰਤਿਮ ਨੋਟਿਸ ਹਜੇ ਦੇਣਾ?
ਮੇਰੇ ਤੇ ਤਿੰਨ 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 ਕੁ ਨੋਟਿਸ ਚੱਲ ਗਏ ਸਰ, ਤਿੰਨ ਕੁ।
ਤੇ ਤਿੰਨ ਨੋਟਿਸ ਚੱਲ ਗਏ, ਉਸ ਤੋਂ ਬਾਅਦ ਆਪਾਂ ਜੇ ਐਕਸ਼ਨ ਲੈਂਦੇ ਆ ਤੇ ਉਹਨੂੰ ਫਿਰ ਵੀ ਨੋਟਿਸ ਭੇਜਾਂਗੇ।
ਫਿਰ ਆਖਰੀ ਉਹਨਾਂ ਲਿਖ ਦਾਂਗੇ ਕਿ ਆਖਰੀ ਚੇਤਾਵਨੀ ਨੋਟਿਸ ਹੋਏਗਾ ਕਿ ਆਖਰੀ ਹੈ, ਜੇ ਤੁਸੀਂ ਨਹੀਂ ਕਰੋਗੇ।
ਚਲੋ ਨੋਟਿਸ ਦੀ ਕਾਪੀ ਭੇਜੋ ਮੈਨੂੰ ਜਰਾ,
ਠੀਕ ਹੈ ਸਰ, ਠੀਕ ਹੈ ਜੀ।
ਕਿੰਨੀ ਦੇਰ ਚ ਭੇਜ ਦੇ?
ਮੈਂ ਸਰ ਇਸ ਵੇਲੇ ਫੀਲਡ 'ਚ ਹੈਗਾ ਮੈਂ, ਤੇ ਜਿਹੜੀ ਫਾਈਲ ਆਪਣੀ ਸਾਡੀ ਸਾਡੀ ਫਾਈਲ ਸਾਡੇ ਜਿਹੜੇ ਐਕਸੀਅਨ ਸਾਹਿਬ ਕੋਲ ਪਈ ਦੀ ਹੈ, ਤੇ ਉੱਥੋਂ ਦੀ ਕਲੈਕਟ ਕਰਕੇ ਜਨਾਬ ਮੈਂ ਨਹੀਂ ਨਹੀਂ ਤੁਹਾਨੂੰ ਯਕੀਨ ਤੇ ਮੈਂ ਤੁਹਾਨੂੰ ਆਪਣੀ ਲਾਈਵ ਉਹ ਭੇਜ ਦੇਣਾ ਲੋਕੇਸ਼ਨ ਕਿ ਫੀਲਡ 'ਚ ਕੰਮ ਕਰੇਗਾ ਨਾ ਇਸ ਵੇਲੇ ਸਰ।
ਹਾਂ ਹਾਂਜੀ ਹਾਂ, ਨਹੀਂ ਨਹੀਂ, ਫੀਲਡ 'ਚ ਤਾਂ ਕੰਮ ਕਰਦੇ ਪਏ, ਲੇਕਿਨ ਨੋਟਿਸ ਦੀ ਕਾਪੀ ਭੇਜੋ ਨਾ ਮੈਨੂੰ।
ਹਾਂ
ਕੀ ਨੋਟਿਸ ਕੀਤੇ, ਕਿਹਦਾ ਨੋਟਿਸ ਦਿੱਤਾ ਤੁਸੀਂ ਜਿਹੜਾ ਉਹਨਾਂ ਨੇ ਕੰਮ ਹੀ ਨਹੀਂ ਬੰਦ ਕੀਤਾ?
ਠੀਕ ਹੈ ਸਰ, ਠੀਕ। ਨਹੀਂ ਸਾਰਿਆਂ ਨੂੰ ਉੱਥੇ ਸਾਰਿਆਂ ਨੂੰ ਹੁਣ ਕੱਲ ਕੱਲ ਇੱਕ ਚੱਕਰ ਹੋਰ ਮਾਰਨਾ, ਕੋਈ ਕੋਈ ਵਿੱਚ ਰਹਿ ਤੇ ਨਹੀਂ ਗਿਆ, ਜਿਹੜੇ ਜਿੱਦਾਂ ਕਿਸੇ ਪੰਦਰਾਂ ਵੀਹਾਂ ਨੂੰ ਦਿੱਤੇ ਆ, ਕੋਈ ਇੱਕ ਅੱਧਾ ਹੋਰ ਨਵਾਂ ਤਾਂ ਨਹੀਂ ਖੁੱਲ ਗਿਆ, ਉਹਨੂੰ ਵੀ ਵਿੱਚ ਪਾ ਦੇਣਾ ਬਸ।
ਖੁੱਲੇ ਆ, ਖੁੱਲੇ ਆ, ਖੁੱਲੇ ਆ, ਤੁਸੀਂ ਚੈੱਕ ਕਰੋ ਜਾ ਕੇ। ਮੈਨੂੰ ਨੋਟਿਸ ਨੋਟਿਸ ਦੀ ਕਾਪੀ, ਮੇਰੀ ਗੱਲ ਸੁਣੋ ਬੇਨਤੀ, ਪੁਰਾਣੇ ਜਿੰਨਾ ਵੀ ਨੋਟਿਸ ਕੱਢਿਆ ਉਹ ਨੋਟਿਸਾਂ ਦੀ ਮੈਨੂੰ ਕਾਪੀ ਭੇਜ ਦਿਓ, ਠੀਕ ਆ?
ਮੈਂ ਤਾਂ ਹੀ ਤੇ ਸਰ ਮੈਂ ਤਾਂ ਹੀ ਹੂੰ ਹੂੰ
ਪਲੱਸ ਹੁਣ ਨੋਟਿਸ ਤੋਂ ਬਾਅਦ ਕਾਰਵਾਈ ਕੀ ਆ ਉਹ ਦੱਸੋ।
ਨੋਟਿਸ ਤੋਂ ਬਾਅਦ ਕਾਰਵਾਈ ਹੋ ਫਿਰ ਉਹਦੀ ਬਿਜਲੀ ਬੁਜਲੀ ਦੇ ਮੀਟਰ ਮੂਟਰ ਕੱਟਾਂਗੇ, ਹੋਰ ਕੀ ਹੈ।
ਹਾਂ ਤਾਂ ਕਰੋ ਨਾ ਫਿਰ, ਕਰਨੋ ਕਰਨਾ।
ਕਰਦਾ ਸਰ, ਕਰ ਦਿੰਦਾ, ਬਾਹਰੋਂ ਚੱਲ ਪਏ ਸਰ।
ਓਕੇ।
ਚਲੋ ਕੋਈ ਗੱਲ ਨੀ, ਕੋਈ ਗੱਲ ਨੀ।
ਸਵਾਗਤ, ਸਤਿ ਸ੍ਰੀ ਅਕਾਲ, ਮੈਂ ਅਮਰਜੀਤ, ਤੁਸੀਂ ਵੇਖ ਰਹੇ ਹੋ Punjab book PB news, ਨਿਰਪੱਖ ਸੋਚ ਨਿਰਪੱਖ ਵਿਚਾਰ। ਅੱਜ ਫੇਰ ਇੱਕ ਨਵੀਂ ਟਰਸਟ ਦੀ ਮਿਹਰਬਾਨੀ ਲੈ ਕੇ ਮਣੀ ਗਿੱਲ, ਜਾਣਿਆ ਪਹਿਚਾਣਿਆ ਚਿਹਰਾ, ਸਮਾਜ ਸੇਵਕ, ਸੰਘਰਸ਼ਾਂ ਦੇ ਵਿੱਚ, ਅੰਦੋਲਨਾਂ ਦੇ ਵਿੱਚ ਤੁਸੀਂ ਵੇਖਦੇ ਰਹਿੰਦੇ ਜੋ, ਜਨਤਾ ਵੱਲੋਂ ਆਵਾਜ਼ ਚੁੱਕਦੇ ਰਹਿੰਦੇ ਨੇ। ਮਣੀ ਗਿੱਲ ਜੀ ਨੇ ਇੱਕ ਨਵੀਂ ਆਰਟੀਆਈ ਦਾ ਖੁਲਾਸਾ ਕਰਨਾ ਹੈ ਆਪਣੇ ਨਾਲ। ਮਣੀ ਗਿੱਲ ਜੀ, ਕਿਹੜੀ ਮਿਹਰਬਾਨੀ ਟਰਸਟ ਦੀ ਪੂੰਜੀਪਤੀਆਂ ਤੇ ਫੇਰ ਹੋਈ?
ਦੇਖੋ ਜੀ, ਟਰਸਟ ਦੀ ਸਾਰੀਆਂ ਹੀ ਮਿਹਰਬਾਨੀਆਂ ਪੂੰਜੀਪਤੀਆਂ ਤੇ ਹੋਈਆਂ, ਚਾਹੇ ਸਿਟੀ ਟੈਂਟ ਹਾਊਸ ਤੋਂ ਸ਼ੁਰੂ ਕਰ ਲਓ, ਉਸ ਤੋਂ ਅੱਗੇ ਆ ਕੇ ਰਣਜੀਤ ਐਵਨਿਊ ਦੇ ਹਾਈਟ ਦੇ ਮੁੱਦਿਆਂ ਨੂੰ ਲੈ ਕੇ, ਗ੍ਰੀਨ ਬੈਲਟ ਦੇ ਮੁੱਦਿਆਂ ਨੂੰ ਲੈ ਕੇ, ਸਾਰੀ ਟਰਸਟ ਦੀ ਮਿਹਰਬਾਨੀ ਪੂੰਜੀਪਤੀਆਂ ਨੂੰ ਹੈਗੀ ਆ।
ਓਕੇ,
ਅੱਜ ਕੀ ਆ, ਅੱਜ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਹੈਗਾ ਆ ਡੀ ਅੱਠ ਸੌ ਅਠਾਨਵੇਂ ਤੇ ਡੀ ਅੱਠ ਸੌ ਪਚਾਨਵੇਂ, ਜਿੱਥੇ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਲੋਕ ਕਮਰਸ਼ੀਅਲ ਕੰਮ ਕਰ ਰਹੇ ਆ।
ਠੀਕ ਹੈ,
ਇੱਕ ਬੰਦਾ ਕੋਈ ਬੰਦਾ ਸਾਢੇ ਤਿੰਨ ਲੱਖ ਰੁਪਏ ਨੂੰ ਗੱਜ ਜਗ੍ਹਾ ਲੈ ਕੇ, ਇੱਕ ਬੰਦਾ ਚਾਲੀ ਹਜ਼ਾਰ ਰੁਪਏ ਨੂੰ ਗੱਜ ਲੈ ਕੇ, ਉਹਦਾ ਉਹਦਾ ਕੰਮ ਸੇਮ ਕੰਮ ਕਮਰਸ਼ੀਅਲ ਕੰਮ ਉਹਨੇ ਕਮਰਸ਼ੀਅਲ ਜਗ੍ਹਾ ਤੇ ਕਰਨਾ, ਉਹਨੇ ਰੈਜ਼ੀਡੈਂਸ਼ੀਅਲ ਏਰੀਆ ਤੇ ਕਰਨਾ, ਸੀ ਐਲ ਯੂ ਕੋਈ ਚੇਂਜ ਨਹੀਂ ਹੁੰਦਾ।
ਓਕੇ
ਪਹਿਲੋਂ ਜਿਹੜੇ ਪੂੰਜੀਪਤੀ ਹੈਗੇ ਉਹ ਰੈਜ਼ੀਡੈਂਸ਼ੀਅਲ ਏਰੀਆ ਤੇ ਇੱਕ ਪਲਾਟ ਲੈਂਦੇ ਨੇ, ਉਸ ਤੋਂ ਬਾਅਦ ਟਰਸਟ ਨਾਲ ਸੈਟਿੰਗ ਕਰਦੇ ਨੇ, ਸੈਟਿੰਗ ਕਰਨ ਤੋਂ ਬਾਅਦ ਚੇਅਰਮੈਨ ਦਾ ਵੀ ਸਰ ਜਾਂਦਾ, ਅਧਿਕਾਰੀਆਂ ਦਾ ਵੀ ਸਰ ਜਾਂਦਾ ਤੇ ਪਲੱਸ ਉਸ ਬੰਦੇ ਦਾ ਵੀ ਸਰ ਜਾਂਦਾ, ਉਹ ਆਪਣੇ ਰੈਜ਼ੀਡੈਂਸ਼ੀਅਲ ਏਰੀਆ ਤੇ ਕਮਰਸ਼ੀਅਲ ਕੰਮ ਚਲਾਉਂਦਾ।
ਓਕੇ। ਨਹੀਂ, ਕੋਈ ਮਤਾ ਮੁਤਾ ਪਾ ਕੇ ਰੈਜ਼ੀਡੈਂਸ਼ੀਅਲ ਨੂੰ ਕਮਰਸ਼ੀਅਲ ਕੀਤਾ ਹੋਵੇ ਇਦਾਂ?
ਕੋਈ ਆਰਟੀਆਈ ਦੇ ਤਹਿਤ ਮੈਂ ਪੁੱਛਿਆ ਗਿਆ ਕਿ ਇਹਦਾ ਸੀਐਲਯੂ ਚੇਂਜ ਕੀਤਾ ਕਿ ਨਹੀਂ ਕੀਤਾ, ਕਲੀਅਰਲੀ ਲਿਖ ਕੇ ਦਿੱਤਾ ਤੇ ਕੋਈ ਸੀਐਲਯੂ ਚੇਂਜ ਨਹੀਂ ਹੈਗਾ।
ਠੀਕ,
ਮਤਲਬ ਕਿ ਟਰਸਟ ਜਿਹੜਾ ਰਣਜੀਤ ਐਵਨਿਊ ਏਰੀਆ ਦੇ ਪੂੰਜੀਪਤੀਆਂ ਦੇ ਉੱਤੇ ਬਹੁਤ ਮਿਹਰਬਾਨ ਆ। ਗਰੀਬ ਹੋਰ ਗਰੀਬ ਹੋ ਜਾਂਦਾ, ਲੇਕਿਨ ਟਰਸਟ ਕੀ ਕਰਦਾ ਹੈ, ਬਾਂਹ ਫੜ ਕੇ ਪੂੰਜੀਪਤੀ ਨੂੰ ਨਾਲ ਲੈ ਕੇ ਜਾਂਦਾ ਕਿ ਚੱਲ ਭਾਈ ਸਾਹਿਬ ਸਾਡੇ ਨਾਲ ਚੱਲ। ਤੇ ਉਸ ਤੋਂ ਸਰਕਾਰ ਰੌਲਾ ਪਾਉਂਦੀ ਆ ਕਿ ਮੈਂ ਇਮਾਨਦਾਰ, ਮੈਂ ਇਮਾਨਦਾਰ, ਇਮਾਨਦਾਰ ਦਾ ਸਰਟੀਫਿਕੇਟ ਤਾਂ ਹਾਲੇ ਤੱਕ ਬਾਹਰ ਨਹੀਂ ਨਿਕਲਿਆ, ਲੇਕਿਨ ਇਮਾਨਦਾਰੀ ਦੇ ਪੋਸਟਰ ਬੁਰੇ ਲੱਗ ਗਏ ਆ ਸ਼ਹਿਰ ਦੇ ਵਿੱਚ, ਪੋਸਟਰਾਂ ਦੀ ਸਰਕਾਰ ਆ ਗਈ, ਫਲਾਣਾ ਕੰਮ ਕਰਤਾ, ਢਮਕਾਣਾ ਕੰਮ ਕਰਤਾ, ਲੇਕਿਨ ਆਮ ਜਨਤਾ ਅੱਜ ਵੀ ਅਥਰੂਆਂ ਨਾਲ ਵੇਖਦੀ ਪਈ ਆ ਕਿ ਭਾਈ ਸਾਹਿਬ ਅਸੀਂ ਤੁਹਾਨੂੰ ਵੋਟ ਪਾਈ ਸੀ, ਆਸ ਨਾਲ ਵੋਟ ਪਾਈ ਸੀ।
ਬਿਲਕੁਲ ਬਿਲਕੁਲ। ਤੇ ਇੱਥੇ ਇੱਕ ਸਵਾਲ ਹੁੰਦਾ ਕਿ ਤੁਸੀਂ ਕਿਸੇ ਅਧਿਕਾਰੀ ਨੂੰ ਅਪਰੋਚ ਕੀਤੀ, ਉਹਦੇ ਨਾਲ ਕੋਈ ਗੱਲ ਕੀਤੀ, ਉਹਨੇ ਤੁਹਾਨੂੰ ਕੀ ਜਾਣਕਾਰੀ ਦਿੱਤੀ?
ਦੇਖੋ ਜੀ, ਮੈਂ ਅਧਿਕਾਰੀ ਉੱਥੇ ਜਈ ਅਨੁਰਾਗ ਸ਼ਰਮਾ ਹੈਗਾ, ਉਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਈ ਸਾਹਿਬ ਨੋਟਿਸ ਕੱਢੋ ਇਹਨਾਂ ਦੇ।
ਓਕੇ
ਉਹ ਕਹਿੰਦੇ ਤਿੰਨ ਨੋਟਿਸ ਪਹਿਲੋਂ ਕੱਢ ਚੁੱਕਿਆ, ਐਰਕੀ ਅੰਤਿਮ ਨੋਟਿਸ ਦੇਣਾ ਵਾ।
ਓਕੇ।
ਅੰਤਿਮ ਨੋਟਿਸ ਤੋਂ ਬਾਅਦ ਮੈਂ ਕਿਹਾ ਭਾਈ ਸਾਹਿਬ ਕੀ ਹੋਏਗਾ? ਕਹਿੰਦੇ ਅੰਤਿਮ ਨੋਟਿਸ ਬਾਅਦ ਭਾਈ ਸਾਹਿਬ ਐਸੀ ਜਾਣੇ ਤੇ ਚੇਅਰਮੈਨ ਜਾਣੇ, ਮੇਰਾ ਕੋਈ ਕੰਮ ਨਹੀਂ। ਮਤਲਬ ਕਿ ਨੋਟਿਸ ਕੱਢਣ ਤੋਂ ਬਾਅਦ ਫਿਰ ਉਹਨਾਂ ਨੂੰ ਪੈਸੇ ਜਾਣ ਦੀ ਉਮੀਦ ਹੈਗੀ ਆ ਕਿ ਨੋਟਿਸ ਕੱਢਾਂਗੇ ਭਾਈ ਸਾਹਿਬ ਕਿਤੇ ਨਾ ਕਿਤੇ ਆਏਗਾ ਪੂੰਜੀਪਤੀ, ਅਸੀਂ ਵੀ ਖੁਸ਼, ਉਹ ਵੀ ਖੁਸ਼।
ਟਰਸਟ ਦੀਆਂ ਮਿਹਰਬਾਨੀਆਂ ਤੁਹਾਡੇ ਸਾਹਮਣੇ ਆਉਂਦੀਆਂ ਰਹਿਣਗੀਆਂ ਅਗਲੀਆਂ ਵੀਡੀਓ 'ਚ ਵੀ। ਇਹਦੇ ਵਿੱਚ ਅਸੀਂ ਆਰਟੀਆਈ ਬਕਾਇਦਾ ਸ਼ਾਰਟਸ, ਜਿਹੜੇ ਪਲਾਟ ਦੀ ਗੱਲ ਹੋ ਰਹੀ ਹੈ ਉਹਦਾ ਸੀਐਲਯੂ ਨਹੀਂ ਹੋਇਆ, ਉਹ ਦੋਵਾਂ ਦੀਆਂ ਆਰਟੀਆਈਆਂ ਇਹਦੇ 'ਚ ਸਟਿਲ ਦੇ ਵਿੱਚ ਪਾਈਆਂ ਹੋਈਆਂ, ਤੁਸੀਂ ਵੀਡੀਓ ਦੇ ਨਾਲ ਚੱਲਦੀਆਂ ਵੇਖੋਗੇ। ਸਾਡਾ ਕੰਮ ਸਿਰਫ ਜਾਣਕਾਰੀ ਦੇਣਾ ਹੈ, ਜੋ ਖੁਲਾਸੇ ਜੋ ਟਰਸਟ ਮਿਹਰਬਾਨੀਆਂ ਪੂੰਜੀਪਤੀਆਂ ਤੇ ਕਰਦਾ ਹੈ। ਆਮ ਲੋਕ ਸਾਰੀਆਂ ਫੀਸਾਂ ਭਰਦੇ ਨੇ, ਉਹਨਾਂ ਨੂੰ ਸੌ ਤਕਲੀਫਾਂ ਚੋਂ ਗੁਜ਼ਰਨਾ ਪੈਂਦਾ ਹੈ, ਸੌ ਤਰ੍ਹਾਂ ਦੇ ਕਾਰਵਾਈ ਇਹ ਪ੍ਰਸ਼ਾਸਨ ਕਰਦਾ ਹੈ, ਪਰ ਜਦੋਂ ਗੱਲ ਪੂੰਜੀਪਤੀਆਂ ਦੀ ਆਉਂਦੀ ਹੈ ਤੇ ਉਹਨਾਂ ਸਾਹਮਣੇ ਨਤਮਸਤਕ ਹੋ ਜਾਂਦਾ।
ਲੇਟੈਸਟ ਹੀ ਮਸਲਾ ਤੁਸੀਂ ਕੱਲ੍ਹ ਦਾ ਦੇਖ ਲਓ ਕਬੀਰ ਪਾਰਕ ਦਾ, ਉਹ ਸਮਾਜ ਦੇ ਬੰਦੇ ਸੀ, ਉਹਨਾਂ ਦੀ ਡਿਗਰੀ ਝੂਠ ਕਹਿ ਦਿੱਤੀ ਇਹਨਾਂ ਕਿ ਤੁਹਾਡੀ ਜਿਹੜੀ ਡਿਗਰੀ ਆ ਨਾ ਕੋਰਟ ਨੇ ਕਰਕੇ ਦਿੱਤੀ ਉਹ ਝੂਠ ਆ, ਟਰਸਟ ਸਹੀ ਆ। ਮਤਲਬ ਕਿ ਟਰਸਟ ਜਿਹੜੇ ਆਪਣੇ ਨੋਰਮਸ 'ਚ ਗਲਤੀ ਵੀ ਕਰਦਾ, ਕੁਤਾਹੀ ਵੀ ਕਰਦਾ, ਲੇਕਿਨ ਟਰਸਟ ਸਹੀ ਆ ਭਾਈ ਸਾਹਿਬ, ਉਹ ਸਰਕਾਰੀ ਆ। ਤੇ ਜਿਹੜਾ ਕੋਰਟ ਆ, ਅਸੀਂ ਨੀ ਉਹਨੂੰ ਕੋਰਟ ਨੂੰ ਮੰਨਦੇ, ਇਹਨਾਂ ਦਾ ਅਮਨਦੀਪ ਬਾਬਾ, ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਅਮਨਦੀਪ ਬਾਬੇ ਨੇ ਕੱਲ ਜਾ ਕੇ ਕਿਹਾ ਉੱਥੇ ਕਿ ਤੁਹਾਡੀ ਜਿਹੜੀ ਡਿਗਰੀ ਆ ਝੂਠੀ ਆ ਤੇ ਤੁਹਾਡੇ ਤੋਂ ਸੀਪੀ ਤੋਂ ਪਰਚੇ ਪਵਾਉਣੇ। ਭਾਈ ਸਾਹਿਬ ਉਹਨਾਂ ਮਗਰ ਸਮਾਜ ਖਲੋਤਾ, ਸਮਾਜ ਵੱਲ ਨੂੰ ਹਮੇਸ਼ਾ ਲੀਡਰ ਸਮਾਜ ਵੱਲ ਨੂੰ ਭੁਗਤਦਾ ਆਪਣੇ ਵੱਲ ਨੂੰ। ਜੇ ਤੁਸੀਂ ਕਹਿੰਦੇ ਹੋ ਕਿ ਉਹਨਾਂ ਦੀ ਡਿਗਰੀ ਝੂਠੀ ਆ ਤੇ ਭਾਈ ਸਾਹਿਬ ਸਾਬਤ ਕਰ ਦਿਓ। ਜੇ ਪੂੰਜੀਪਤੀਆਂ ਵਾਲੀ ਭੁੱਜਣਾ ਵਾ, ਜੇ ਪੂੰਜੀਪਤੀਆਂ ਵਾਲੀ ਭੁੱਜਣਾ ਤੇ ਭਾਈ ਸਾਹਿਬ ਸਮਾਜ ਨੂੰ ਦੁਬਾਰੇ ਘੇਰਨੇ ਆਉਂਦੇ ਆ।
ਬਿਲਕੁਲ।
ਬੇਨਤੀ ਹੈ, ਉਹੀ ਮਸਲਾ ਕੱਲ ਵੀ ਉੱਠਿਆ, ਬੜੇ ਵੀਡੀਓ ਵਾਇਰਲ ਹੋ ਰਹੀ, ਤੁਸੀਂ ਦੇਖ ਰਹੇ ਹੋ, ਉਹ ਵੀ ਸਮਾਜ ਦੇ ਕਾਰਨ ਉਹਦੀ ਡਿਗਰੀ ਜਿਹੜੀ ਜਾਲੀ ਗਈ ਹੋਈ।
ਬਿਲਕੁਲ ਬਿਲਕੁਲ ਬਿਲਕੁਲ। ਕਬੀਰ ਪਾਰਕ ਦੇ ਵਿੱਚ ਆਮ ਸਮਾਜ ਦੇ ਉੱਤੇ ਕਾਰਵਾਈ ਕਰਨ ਲਈ ਟਰਸਟ ਤਾਕਤਵਰ ਹੋ ਜਾਂਦਾ, ਸਾਰੀਆਂ ਸ਼ਕਤੀਆਂ ਨਾਲ ਲੈਸ ਹੋ ਜਾਂਦਾ ਹੈ ਕਿ ਕੋਰਟ ਦੇ ਆਰਡਰ ਨੂੰ ਵੀ ਮੰਨਣ ਤੋਂ ਇਨਕਾਰੀ ਹੋ ਜਾਂਦਾ ਹੈ। ਪਰ ਜਿੱਥੇ ਪੂੰਜੀਪਤੀ, ਖਾਸ ਕਰਕੇ ਅਮਨਦੀਪ ਬਾਬਾ ਜੀ ਦੀ ਗੱਲ ਕੀਤੀ ਹੈ, ਇਹਨਾਂ ਦਾ ਵੀ ਖੁਲਾਸਾ ਲੈ ਕੇ ਮਣੀ ਗਿੱਲ ਜਲਦੀ ਅਗਲੀ ਵੀਡੀਓ 'ਚ ਹਾਜ਼ਰ ਹੋਣਗੇ। ਵੇਖਦੇ ਰਹੋ, ਅੰਮ੍ਰਿਤਸਰ ਦੇ ਟਰਸਟ ਤੇ ਕਾਰਪੋਰੇਸ਼ਨ ਦੀਆਂ ਮਿਹਰਬਾਨੀਆਂ ਇਦਾਂ ਹੀ ਚੱਲਦੀਆਂ ਰਹਿਣੀਆਂ। ਆਮ ਲੋਕਾਂ ਦੇ ਜੀਵਨ ਤੇ ਕੀ ਅਸਰ ਹੁੰਦਾ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜਿਉਂਦੇ ਵਸਦੇ ਰਹੋ, ਫੇਰ ਮਿਲਾਂਗੇ, ਧੰਨਵਾਦ।